ਲੰਘੀ 5 ਤਰੀਕ ਦੀ ਰਾਤ ਨੂੰ ਇੱਥੇ ਸ਼ਹਿਰ ਦੇ ਵਿੱਚ ਕੁਝ ਬਾਹਰੋਂ ਮੁੰਡਿਆਂ ਨੇ ਆ ਕੇ ਪਿੰਡਾਂ ਦੇ ਵਿੱਚੋਂ ਇਕੱਠੇ ਹੋ ਕੇ ਤੇ ਇੱਥੇ ਹੁੱਲੜਬਾਜ਼ੀ ਕੀਤੀ ਸੀ। ਉਹਦੇ ਵਿੱਚ ਜਿਹੜਾ ਇੱਕ ਸ਼ਿਵਚਰਨ ਗੋਪਾਲ ਇੱਥੋਂ ਮੰਡੀ ਦਾ, ਉਹਦੇ ਸੱਟ ਫੇਟ ਮਾਰੀ ਤੇ ਨਾਲ ਹੀ ਉਹਨਾਂ ਦੇ ਇੱਕ ਬਿਰਜ ਲਾਲ ਸੀ, ਉਹਦੇ ਜਿਹੜਾ ਇੱਕ ਉਹਨਾਂ ਨੇ ਫਾਇਰ ਮਾਰਿਆ ਤੇ ਉਹ ਇੰਜਰਡ ਹੋਏ, ਜ਼ਖਮੀ। ਉਹਨਾਂ ਨੇ ਬਿਆਨ ਲਿਖ ਕੇ ਸ਼ਿਵਚਰਨ ਦਾ ਅਸੀਂ ਜਿਹੜਾ ਪਰਚਾ ਦਰਜ ਕੀਤਾ ਸੀ। ਉਹਨਾਂ ਦੇ ਵਿੱਚ ਕੁੱਲ ਕਰੀਬ 11 ਬੰਦੇ ਜਿਹੜੇ ਨੇ ਉਹ ਨਾਮਜ਼ਦ ਹੋਏ ਸੀ ਤੇ ਜਿਨ੍ਹਾਂ ਦੇ ਵਿੱਚੋਂ ਅਸੀਂ 5 ਵਿਅਕਤੀ ਜਿਹੜੇ ਨੇ ਉਹ ਗ੍ਰਿਫਤਾਰ ਕਰ ਲਏ ਤੇ ਉਹਨਾਂ ਦੇ ਕੋਲੋਂ ਇੱਕ 315 ਬੋਰ ਦਾ ਦੇਸੀ ਪਿਸਤੌਲ, ਇੱਕ ਜਿੰਦਾ ਕਾਰਤੂਸ, ਇੱਕ ਖੋਲ ਕਾਰਤੂਸ, ਇਹਨਾਂ ਕੋਲ ਕਾਪੇ, ਕਿਰਪਾਨਾਂ ਤੇ ਇਹਨਾਂ ਜਿਹੜੇ ਮਾਰੂ ਹਥਿਆਰ ਸੀ ਉਹ ਬਰਾਮਦ ਕਰਾਏ ਆ। ਤੇ ਇਹਨਾਂ ਦੇ ਸਾਥੀ ਜਿਹੜੇ ਹੋਰ ਅਜੇ 6 ਜਿਹੜੇ ਸਾਡੇ ਕੋਲੇ ਨਾਮਜ਼ਦ ਹੋਏ ਆ, ਉਹ ਗ੍ਰਿਫਤਾਰ ਕਰਨ ਵਾਲੇ ਰਹਿੰਦੇ ਆ ਤੇ ਬੜੀ ਛੇਤੀ ਉਹਨਾਂ ਨੂੰ ਗ੍ਰਿਫਤਾਰ ਕਰਕੇ ਤੇ ਉਹਨਾਂ ਦੇ ਕੋਲੋਂ ਵੀ ਜਿਹੜੇ ਬਾਕੀ ਹਥਿਆਰ ਨੇ ਉਹ ਸਾਰੇ ਬਰਾਮਦ ਕਰਾਏ ਜਾਣਗੇ। ਇਹ ਜਿਹੜੀ ਇਸ ਤਰ੍ਹਾਂ ਦੀ ਹੁੱਲੜਬਾਜ਼ੀ ਇਹਨਾਂ ਨੇ ਕੀਤੀ ਸੀ, ਉਹਦੇ ਨਾਲ ਇਹਨੂੰ ਫੜਨ ਦੇ ਨਾਲ ਸਾਨੂੰ ਕਾਫੀ ਇੱਥੇ ਮੰਡੀ ਦੇ ਵਿੱਚ ਰਾਹਤ ਹੈਗੀ ਹੈ, ਕਿਉਂਕਿ ਆਮ ਲੋਕ ਇਸ ਗੱਲ ਨੂੰ ਪਸੰਦ ਨਹੀਂ ਕਰਦੇ। ਅੱਛੇ ਸ਼ਹਿਰੀ ਜਿਹੜੀ ਉਹ ਸ਼ਾਂਤੀ ਚਾਹੁੰਦੇ ਆ। ਇਹ ਇਹਨਾਂ ਨੇ ਉਹਨਾਂ ਨੂੰ ਆ ਕੇ ਹੁੱਲੜਬਾਜ਼ੀ ਕਰਕੇ ਤੇ ਇਹ ਹਾਦਸਾ ਜਿਹੜਾ ਇਹਨੂੰ ਅੰਜਾਮ ਦਿੱਤਾ ਸੀ।
ਸਰ, ਅਸਲ ਲੜਾਈ ਕਿਹੜੀ ਗੱਲ ਤੋਂ ਹੋਈ ਸੀਗੀ ਤੇ ਔਰ ਕਿੰਨੇ ਜਿਹੜੇ ਬੰਦੇ ਇੰਜਰਡ ਹੋਏ ਸੀ?
ਉਹਦੇ ਵਿੱਚ ਬੰਦੇ ਇੰਜਰਡ ਹੋਏ ਸੀ, ਸ਼ਿਵਚਰਨ ਦੇ ਵੀ ਸੱਟ ਲੱਗੀ, ਗੋਪਾਲ ਜਿਹੜਾ ਇਹ ਹੈਗਾ ਬਿਰਜ ਲਾਲ, ਇਹਦੇ ਫਾਇਰ ਲੱਗਿਆ। ਇਸ ਤੋਂ ਇਲਾਵਾ ਹੋਰ ਵੀ ਬੰਦੇ ਇੰਜਰਡ ਸੀ, ਉਹਨਾਂ ਦੀਆਂ ਵੱਖਰੀਆਂ ਕਾਰਵਾਈਆਂ ਹੋਈਆਂ। ਬਟ ਜਿਹੜੀ ਝਗੜਾ ਹੋਇਆ ਉਹ ਮਾਮੂਲੀ ਗੱਲ ਨੂੰ ਲੈ ਕੇ ਮੋਟਰਸਾਈਕਲ ਦਾ ਟਾਇਰ ਜਿਹੜਾ ਸੀ ਉਹਨਾਂ ਦੇ ਪੈਰ ਤੇ ਚੜ੍ਹ ਗਿਆ, ਉੱਥੋਂ ਉਹਨਾਂ ਦੀ ਕਸਮਕਸ ਹੋ ਕੇ ਤੇ ਇਹ ਆਪਸ 'ਚ ਖਹਿਬਾਜ਼ੀ ਨਾਲ ਨੇ ਬੰਦੇ ਇਕੱਠੇ ਕਰਕੇ ਬਾਹਰੋਂ ਸੱਟਾਂ ਮਰਵਾਈਆਂ।
ਔਰ ਸਰ, ਹੁਣ ਪਹਿਲਾਂ ਵੀ ਪਰਚੇ ਦਰਜ ਜਿਹੜੇ ਫੜੇ ਗਏ ਦੋਸ਼ੀ?
ਉਹ ਰਿਕਾਰਡ ਦੇਖਦੇ ਆ, ਕਈਆਂ ਦੇ ਖਿਲਾਫ ਮੁਕੱਦਮੇ ਦਰਜ ਹੋਣਗੇ ਵੀ, ਪਰ ਅਜੇ ਉਹ ਜਿਹੜਾ ਰਿਕਾਰਡ ਥਾਣੇ ਦੇ ਤੋਂ ਪਤਾ ਲੱਗ ਜੂਗਾ ਤਫਤੀਸ਼ ਦੌਰਾਨ ਇਹਨਾਂ ਦੇ ਕਿਹਦੇ ਕਿਹਦੇ ਖਿਲਾਫ ਕਿੰਨੇ ਕਿੰਨੇ ਮੁਕੱਦਮੇ ਦਰਜ ਨੇ।
ਹੁੱਲੜਬਾਜ਼ਾਂ ਦੇ ਵਿੱਚ ਸਰ ਕਿੰਨੇ ਟੋਟਲ ਮੈਂਬਰ ਸੀ ਔਰ ਕਿੰਨੇ ਅਰੈਸਟ ਕੀਤੇ ਗਏ ਇਸ ਵਾਰ?
ਉਹ ਮੈਂ ਤੁਹਾਨੂੰ ਦੱਸਤਾ ਵੀ 11 ਟੋਟਲ ਬੰਦੇ ਸੀਗੇ ਤੇ 5 ਇਹਨਾਂ 'ਚ ਅਰੈਸਟ ਕਰ ਲਏ।